ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਅਮਰੀਕਾ ਕੈਨੇਡਾ ਦੇ ਵਿੱਚ ਟੈਰਿਫ ਵਾਰ ਖਤਮ ਹੋਣ ਦਾ ਨਾਮ ਨਹੀਂ ਲੈ ਰਹੀ ਕਿ ਇਸ ਵਿਚਾਲੇ ਹੁਣ ਚੀਨ ਨੇ ਵੱਡਾ ਐਲਾਨ ਕਰ ਦਿੱਤਾ ਹੈ। ਦਰਅਸਲ ਚੀਨ ਨੇ ਕੈਨੇਡੀਅਨ ਖੇਤੀਬਾੜੀ ਅਤੇ ਖੁਰਾਕੀ ਉਤਪਾਦਾਂ ਉੱਤੇ ਟੈਰਿਫ ਲਗਾਉਣ ਦਾ ਐਲਾਨ ਕਰ ਦਿੱਤਾ ਹੈ, ਜੋ ਕਿ ਓਟਵਾ ਦੇ ਵੱਲੋਂ ਅਕਤੂਬਰ ਦੇ ਵਿੱਚ ਚੀਨੀ ਬਣੇ ਇਲੈਕਟ੍ਰਿਕ ਵਾਹਨਾਂ, ਸਟੀਲ ਅਤੇ ਐਲੂਮੀਨੀਅਮ ਉਤਪਾਦਾਂ ਉੱਤੇ ਲਗਾਏ ਗਏ ਟੈਕਸਾਂ ਦੇ ਵਿਰੋਧ ਦਾ ਬਦਲਾ ਹੈ। ਜੀ ਹਾਂ, ਵਣਜ ਮੰਤਰਾਲੇ ਦੇ ਵੱਲੋਂ ਐਲਾਨੇ ਗਏ ਟੈਰਿਫ 20 ਮਾਰਚ ਤੋਂ ਲਾਗੂ ਹੋਣਗੇ ਤੇ ਮੰਤਰਾਲੇ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਚੀਨ ਕੈਨੇਡੀਅਨ ਰੇਪਸੀਡ ਤੇਲ, ਤੇਲ ਕੇਕ ਅਤੇ ਮਟਰ ਦੇ ਆਯਾਤ ਉੱਤੇ 100% ਟੈਰਿਫ ਅਤੇ ਕੈਨੇਡੀਅਨ ਜਲ ਉਤਪਾਦਾਂ ਉੱਤੇ 25% ਟੈਰਿਫ ਲਾਗੂ ਕਰੇਗਾ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਕੈਨੇਡਾ, ਮੈਕਸੀਕੋ ਅਤੇ ਚੀਨ ਉੱਤੇ ਟੈਰਿਫ ਲਗਾਉਣ ਦੇ ਐਲਾਨ ਅਤੇ ਹੋਰ ਦੇਸ਼ਾਂ ਉੱਤੇ ਸੁਰੱਖਿਆਵਾਦੀ ਉਪਾਵਾਂ ਦੀਆਂ ਧਮਕੀਆਂ ਦੇ ਕਾਰਨ ਸ਼ੁਰੂ ਹੋਏ ਵਪਾਰ ਯੁੱਧ ਵਿਚਾਲੇ ਹੁਣ ਇੱਕ ਨਵਾਂ ਮੋਰਚਾ ਜੁੜ ਗਿਆ ਹੈ। ਮੌਜੂਦਾ ਸਮੇਂ ਵਪਾਰ ਯੁੱਧ ਜਾਰੀ ਹੈ, ਪਰ ਇਸ ਵਾਰ ਕੈਨੇਡਾ ਨੂੰ ਇਸ ਦਾ ਝਟਕਾ ਲੱਗਿਆ। ਕਥਿਤ ਤੌਰ ਉੱਤੇ ਚੀਨ 94 ਕੈਨੇਡੀਅਨ ਸਮਾਨ ਉੱਤੇ 100% ਟੈਰਿਫ ਲਗਾ ਰਿਹਾ ਹੈ, ਜਿਸ ਦੇ ਨਾਲ ਤਣਾਅ ਫਿਰ ਤੋਂ ਵੱਧ ਚੁੱਕਿਆ ਹੈ। ਚੀਨ ਨੇ ਸ਼ਨੀਵਾਰ ਨੂੰ ਕੈਨੇਡਾ ਦੇ ਕੁਝ ਖੇਤੀ ਅਤੇ ਖਾਦ ਆਯਾਤ ਉੱਤੇ ਜਵਾਬੀ ਟੈਰਿਫ ਲਗਾਉਣ ਦਾ ਐਲਾਨ ਕੀਤਾ ਹੈ। ਇਸ ਤੋਂ ਪਹਿਲਾਂ ਕੈਨੇਡਾ ਦੇ ਵੱਲੋਂ ਅਕਤੂਬਰ ਦੇ ਵਿੱਚ ਚੀਨ ਦੇ ਬਣੇ ਇਲੈਕਟ੍ਰਿਕ ਵਾਹਨਾਂ ਅਤੇ ਸਟੀਲ ਅਤੇ ਐਲੂਮੀਨੀਅਮ ਉਤਪਾਦਾਂ ਉੱਤੇ ਟੈਰਿਫ ਲਗਾਇਆ ਗਿਆ ਸੀ। ਸਟੇਟ ਕੌਂਸਲ ਦੇ ਕਸਟਮ ਟੈਰਿਫ ਕਮਿਸ਼ਨ ਦੇ ਇੱਕ ਬਿਆਨ ਅਨੁਸਾਰ ਨਵੇਂ ਟੈਰਿਫ 20 ਮਾਰਚ ਤੋਂ ਲਾਗੂ ਹੋ ਜਾਣਗੇ। ਕੈਨੇਡਾ ਦੇ ਰੈਪਸੀਡ ਤੇਲ, ਤੇਲ ਕੇਕ ਅਤੇ ਮਟਰਾਂ ਦੇ ਵਿੱਚ ਵਾਧੂ 100% ਟੈਰਿਫ ਲਗਾਏ ਜਾਣਗੇ ਅਤੇ ਸੂਰ ਅਤੇ ਜਲ ਉਤਪਾਦਾਂ ਉੱਤੇ ਵੀ 25% ਟੈਰਿਫ ਲਾਗੂ ਹੋਣਗੇ। ਸੰਯੁਕਤ ਰਾਜ, ਚੀਨ, ਕੈਨੇਡਾ ਤੇ ਮੈਕਸੀਕੋ ਦੁਆਰਾ ਟੈਰਿਫ ਘੋਸ਼ਣਾਵਾਂ ਦੇ ਦੌਰ ਦੇ ਵਿੱਚ ਇਹ ਟੈਰਿਫ ਪਹਿਲਾਂ ਹੀ ਉੱਚੇ ਵਿਸ਼ਵ ਵਪਾਰ ਤਣਾਅ ਨੂੰ ਵਧਾਉਂਦੇ ਨੇ। ਦਰਅਸਲ ਇਹ ਟੈਰਿਫ ਅਕਤੂਬਰ ਦੇ ਵਿੱਚ ਓਟਵਾ ਦੇ ਵੱਲੋਂ ਚੀਨੀ ਆਯਾਤ ਉੱਤੇ ਟੈਰਿਫ ਲਗਾਉਣ ਦੇ ਬਦਲੇ ਲਗਾਇਆ ਗਿਆ, ਜਿਸ ਦੇ ਵਿੱਚ ਸਾਰੇ ਚੀਨੀ ਬਣੇ ਈਵੀ ਉੱਤੇ 100% ਵਾਧੂ ਟੈਕਸ ਅਤੇ ਸਟੀਲ ਅਤੇ ਐਲੂਮੀਨੀਅਮ ਆਯਾਤ ਉੱਤੇ 25% ਸ਼ਾਮਲ ਨੇ। ਕਸਟਮ ਅਧਿਕਾਰੀਆਂ ਦੇ ਬਿਆਨ ਮੁਤਾਬਕ ਚੀਨ ਦੇ ਵਾਰ-ਵਾਰ ਵਿਰੋਧ ਅਤੇ ਮਨ੍ਹਾ ਕਰਨ ਦੇ ਬਾਵਜੂਦ ਕੈਨੇਡਾ ਨੇ ਬਿਨਾਂ ਜਾਂਚ ਦੇ ਚੀਨ ਤੋਂ ਆਯਾਤ ਕੀਤੇ ਜਾਣ ਵਾਲੇ ਇਲੈਕਟ੍ਰਿਕ ਵਾਹਨਾਂ, ਸਟੀਲ, ਐਲੂਮੀਨੀਅਮ ਅਤੇ ਹੋਰ ਉਤਪਾਦਾਂ ਉੱਤੇ ਇਕਪਾਸੜ ਪਾਬੰਦੀਆਂ ਵਾਲੇ ਉਪਾਅ ਕੀਤੇ ਨੇ, ਜਿਸ ਨਾਲ ਚੀਨ ਕੈਨੇਡਾ ਆਰਥਿਕ ਅਤੇ ਵਪਾਰਕ ਸੰਬੰਧਾਂ ਨੂੰ ਨੁਕਸਾਨ ਪਹੁੰਚਿਆ। ਜਵਾਬੀ ਟੈਰਿਫ ਲਗਾਉਣ ਦਾ ਫੈਸਲਾ ਵਿਤਕਰੇ ਵਿਰੋਧੀ ਜਾਂਚ ਤੋਂ ਬਾਅਦ ਹੀ ਆਇਆ ਹੈ। ਜ਼ਿਕਰਯੋਗ ਹੈ ਕਿ ਚੀਨ ਦੇ ਵੱਲੋਂ ਕੈਨੇਡਾ ਉੱਤੇ ਟੈਰਿਫ ਲਗਾਉਣ ਤੋਂ ਪਹਿਲਾਂ ਸ਼ੁੱਕਰਵਾਰ ਨੂੰ ਫੈਡਰਲ ਸਰਕਾਰ ਨੇ ਕੈਨੇਡੀਅਨ ਕਾਰੋਬਾਰਾਂ ਅਤੇ ਕਾਮਿਆਂ ਦੇ ਲਈ ਕੁਝ ਟੈਰਿਫ ਰਾਹਤ ਉਪਾਵਾਂ ਦਾ ਐਲਾਨ ਕੀਤਾ ਸੀ, ਜਿਸ ਦੇ ਵਿੱਚ ਕੈਨੇਡੀਅਨ ਖੇਤੀਬਾੜੀ ਅਤੇ ਭੋਜਨ ਉਦਯੋਗ ਦੇ ਲਈ ਵਿੱਤੀ ਰੁਕਾਵਟਾਂ ਨੂੰ ਘਟਾਉਣ ਦੇ ਲਈ ਫਾਰਮ ਕ੍ਰੈਡਿਟ ਕੈਨੇਡਾ ਰਾਹੀਂ ਡਾਲਰ 1 ਬਿਲੀਅਨ ਦੀ ਨਵੀਂ ਵਿੱਤ ਪੋਸ਼ਣ ਸ਼ਾਮਲ ਸੀ। ਪਰ ਜਿੱਥੇ ਇੱਕ ਪਾਸੇ ਕੈਨੇਡੀਅਨਾਂ ਨੂੰ ਰਾਹਤ ਦਿੱਤੀ ਗਈ ਸੀ, ਤਾਂ ਉੱਥੇ ਹੁਣ ਦੂਜੇ ਪਾਸੇ ਚੀਨ ਨੇ ਕੈਨੇਡਾ ਨੂੰ ਝਟਕਾ ਦੇ ਦਿੱਤਾ ਹੈ ਅਤੇ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਕੀ ਨਵਾਂ ਮੋੜ ਲਵੇਗਾ। Bureau report, channel Punjabi.